ਹਾਂਜੀ ਪਟਿਆਲੇ ਭਾਜੀ।
ਕਿੱਥੋਂ ਜੀ?
ਦੋ ਸੌ ਰੁਪਏ ਟੈਕਸੀ ਰੂਟ ਲੱਗਾ ਜੀ। ਇਹ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ? ਡਰਾਈਵਰ ਬੰਦਾ ਕੀ ਕਰੇ? ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਇਹ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ। ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ ਅਸੀਂ-
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ
ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ
ਭਾਜੀ ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਲੇ।
ਇਹ ਲੋਕਲ
ਗੁੰਡਾ ਟੈਕਸ ਕਰ ਰਹੇ।
ਮੈਂ ਹੋਰ ਕੀ ਭਾਜੀ ਇਹ?
ਗੁੰਡੇ ਹੀ ਲਾ ਲਾ ਯਾਰ ਬਸ।
ਬਾ ਫਿਰ ਠੀਕ ਆ, ਗੱਲ ਹੀ ਖਤਮ ਆ।
ਗੁੰਡੇ ਹੀ ਲਾ ਲਾ ਬਸ।
ਬਾ ਗੱਲ ਹੀ ਖਤਮ ਆ।
ਮੈਂ ਗੱਲ
ਹਾਂਜੀ।
ਕਿੱਥੋਂ ਜੀ?
ਪਟਿਆਲੇ ਭਾਜੀ।
ਦੋ ਸੌ ਰੁਪਏ ਟੈਕਸੀ ਰੂਟ ਲੱਗਾ ਜੀ। ਠੀਕ ਹੈ ਜੀ, ਪੁਲ ਦੀ ਪਰਚੀ ਹੈ ਜੀ। ਸਾਡੇ ਪਿੰਡ ਦੀ ਪ੍ਰਾਪਰਟੀ ਹੈ, ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਦੇਖੀ ਲੱਗ ਜਾਣਾ।
ਆਹ ਕਰ ਲਓ ਇੱਧਰ।
ਕਮਾਲ ਹੈ ਯਾਰ।
ਓਏ ਅਗਲੀ ਪਲੇਟ ਨੂੰ ਹਾਂਜੀ।
ਲੈ ਲਈਏ, ਉਹ ਲੈ ਰਿਹਾ।
ਦੱਸੋ ਮਹਾਰਾਜ।
ਪਰਚੀ ਜੀ, ਦੋ ਸੌ ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਯਾਰ ਮਹਾਰਾਜ ਇਹਦਾ ਰੋਜ਼ ਨਿਕਲਣਾ ਰਸਤਾ
ਅੱਜ ਸ਼ਾਮ ਤੋਂ ਲੱਗੀ ਭਾਈ ਪੰਜ ਵਜੇ ਤੋਂ।
ਨਹੀਂ, ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ?
ਇਹ ਵੈਕ- ਮਤਲਬ ਚੱਲ ਚੱਲ ਹੀ ਰਹੀ ਹੈ।
ਉਹੀ ਅਸਤਾ ਮਹਾਰਾਜ ਦਿਨ ਚ ਦੋ ਮਹਾਰਾਜ ਦੋ ਦਿਨ ਦੋ ਦੋ ਦਿਨ
ਤੋੜਦੀ ਇੱਥੇ ਯਾਰ ਬੱਸ ਵਾਲੇ ਨੇ।
ਨਹੀਂ ਨਹੀਂ ਵਾਪਸ ਕਰੋ, ਵਾਪਸ ਕਰੋ, ਨਹੀਂ ਤਾਂ ਜਾਓ ਆਪਣਾ।
ਨਿਕਲਣਾ।
ਜੇ ਭਾਈ ਸਾਹਿਬ ਪੰਚਾਇਤ ਨੇ ਲਾਇਆ ਤਾਂ ਹੀ ਪਿੰਡ
ਮਹਾਰਾਜ ਆਪਣੇ ਇਲਾਕੇ ਦੇ ਬੰਦਿਆਂ ਨਾਲ ਐ ਕਰੋਗੇ ਫਿਰ ਕੀ ਬਣੂਗੇ ਯਾਰ?
ਲੋਕਲ ਦਸ ਕਿਲੋਮੀਟਰ ਦੇ ਮੀਟਰ, ਪੰਜ ਕਿਲੋਮੀਟਰ ਦੇ ਏਰੀਆ ਚੱਲਦਾ ਬਈ, ਇੱਥੇ ਜ਼ਿਆਦਾ ਨਹੀਂ ਹੈ।
ਯਾਰ ਮਹਾਰਾਜ ਜ਼ਿਲ੍ਹਾ ਤਾਂ ਪਟਿਆਲਾ ਹੀ ਲੱਗਦਾ ਹੈ ਜਾਂ ਜ਼ਿਲ੍ਹਾ ਵੀ ਬੰਬਾਲਾ ਲੱਗਦਾ ਇਹਨੂੰ।
ਵਾਪਸ ਕਰ ਲਓ, ਫਿਰ ਬੈਕ ਕਰ ਲਓ ਤੁਸੀਂ।
ਫਿਰ ਆਹ ਕੀ ਗੱਲ ਬਣੀ ਮਹਾਰਾਜ ਯਾਰ? ਮਹਾਰਾਜ ਹੁਣ ਮੈਂ ਯਾਰ ਬਾਈ ਮੈਂ ਆਪ ਡਰਾਈਵਰ ਆ ਯਾਰ, ਇਹ ਕੋਈ ਗੱਲ ਥੋੜੀ ਆ ਯਾਰ।
ਸਵੇਰੇ ਆ ਜਾ, ਪੰਚਾਇਤ ਨਾਲ ਗੱਲ ਕਰ ਲਓ।
ਮੈਂ ਕਿੱਥੋਂ ਦਊਂਗਾ ਯਾਰ? ਪਰਚੀ ਕਿਹੜੀ ਦੇ ਰਹੇ ਹੋ ਤੁਸੀਂ? ਦੇ ਰਹੇ ਹੋ ਪਰਚੀ ਕੋਈ?
ਪਰਚੀ ਜਦੋਂ ਪਿੰਡ ਦੇ ਨੇੜੇ ਲਾਈ ਹੋਈ ਅਸੀਂ।
ਨਹੀਂ, ਤੁਸੀਂ ਰਜਿਸਟਰਡ ਪਰਚੀ ਦੇ ਰਹੇ ਹੋ ਭਾਜੀ, ਮੈਂ ਵੀ ਤਾਂ ਮਾਲਕ ਨੂੰ।
ਯਾਰ ਗੱਲ ਸੁਣੋ ਇੱਕ ਮਿੰਟ, ਜਦੋਂ ਇਹ ਪਿੰਡ ਦੇ ਨੇੜੇ ਲਾਈ ਹੋਈ ਹੈ, ਜੇ ਲਾਣੀ ਹੁੰਦੀ ਕਿ ਗੁੰਡਾ ਪਾਲਟ ਗੁੰਡਾ ਟੈਕਸ ਲੈਂਦੇ ਹੁੰਦੇ।
ਭਾਈ, ਮੇਰੀ ਗੱਲ ਤਾਂ ਸੁਣੋ।
ਇਹ ਸਰਪੰਚ ਸਾਹਿਬ ਨੇ।
ਭਾਜੀ ਮੈਂ ਵੀ ਤਾਂ ਮਾਲਕ ਨੂੰ ਦਿਖਾਣੀ ਆ ਪਰਚੀ।
ਯਾਰ ਤੂੰ ਮਾਲਕ ਨੂੰ ਦਿਖਾਏਂਗੇ, ਲੈ ਗੂਗਲ ਪੇ ਕਰ, ਕਰ ਗੂਗਲ ਪੇ, ਲੈ ਮਾਲਕ ਨੂੰ ਦਿਖਾ ਦੇ। ਓ ਇੱਧਰ ਆ, ਆ ਇਹਨੂੰ ਦੇ ਨੰਬਰ, ਗੂਗਲ ਪੇ ਕਰੇਗਾ, ਮਾਲਕ ਨੂੰ ਦਿਖਾ ਦੇਗਾ। ਕਰ ਗੂਗਲ ਪੇ, ਕਰ ਗੂਗਲ ਪੇ, ਕਰ ਕਰ ਗੂਗਲ ਪੇ।
ਨਹੀਂ ਯਾਰ ਵੀਰੇ, ਕੈਸ਼ ਯਾਰ, ਮੱਥਾ ਡੰਮ ਯਾਰ।
ਕੈਸ਼ ਹੀ ਦਿਓ।
ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ? ਡਰਾਈਵਰ ਬੰਦਾ ਕੀ ਕਰੇ?
ਸਾਰਾ ਤੋੜਤਾ ਤੇ ਇਹ ਤਾਂ ਜ਼ਿੰਮੇਵਾਰ ਕਿਸੇ ਨੇ ਤਾਂ ਤੋੜਿਆ।
ਅਸੀਂ ਤੋੜਿਆ ਮਹਾਰਾਜ? ਯਾਰ ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਓ, ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਇਹ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ।
ਕਾਹਦੀ ਗੱਲ ਨਹੀਂ ਸਹੀ ਭਰਾ?
ਭਾਜੀ ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ ਅਸੀਂ-
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ
ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ
ਭਾਜੀ ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਲੇ।
ਇਹ ਲੋਕਲ
ਪਾ ਲਾਂਗੇ, ਲੋਕਲ ਪਰਚੀ ਗੁੰਡਾ ਟੈਕਸ ਕਰ ਰਹੇ।
ਤੂੰ ਪਰਚੀ ਤਾਂ ਦਿਓ ਸਾਨੂੰ। ਮੈਂ ਹੋਰ ਕੀ ਭਾਜੀ ਇਹ?
ਗੁੰਡੇ ਹੀ ਲਾ ਲਾ ਯਾਰ ਬਸ।
ਬਾ ਫਿਰ ਠੀਕ ਆ, ਗੱਲ ਹੀ ਖਤਮ ਆ।
ਗੁੰਡੇ ਹੀ ਲਾ ਲਾ ਬਸ।
ਬਾ ਗੱਲ ਹੀ ਖਤਮ ਆ।
ਮੈਂ ਗੱਲ ਖਤਮ ਹੈ। ਬਿਹਾਰ ਚ ਦਿੰਦੇ ਨਹੀਂ ਹੈਗੇ।
ਬਿਹਾਰ ਕੌਣ ਦਿੰਦਾ ਮਹਾਰਾਜ?
ਆ ਦੇ ਅੱਲਾ ਦਾ ਜਿੰਨੇ ਆਏ ਨੇ। ਚਲੋ।